ਮੈਂ ਤੁਹਾਨੂੰ ਸਿੱਧੇ ਮੱਥੇ ਚੈਲੰਜ ਕਰਦਾ ਕਿ ਦਿਨ ਵੀ ਤੁਹਾਡਾ, ਟਾਈਮ ਵੀ ਤੁਹਾਡਾ, ਥਾਂ ਵੀ ਤੁਹਾਡੀ, ਚੂਜ਼ ਕਰ ਲਓ, ਚੱਕ ਲਓ ਥਾਂ, ਦਿਨ ਨਾਲ ਟਾਈਮ, ਤੇ ਮੀਡੀਆ ਦੇ ਸਾਹਮਣੇ ਬੈਠਾਂਗੇ। ਤੁਸੀਂ ਆਪਦੀ ਗੱਲ ਰੱਖ ਲਿਓ, ਮੈਂ ਆਪਦੀ ਰੱਖ ਲੂੰ। ਜੇ ਪੰਜਾਂ ਮਿੰਟਾਂ ਦੇ ਵਿੱਚ ਐ ਸਿਰੇ ਤੋਂ ਸਿਰੇ ਤੱਕ ਨਾ ਉਧੇੜ ਕੇ ਰੱਖਤਾ ਨਾ, ਤਾਂ ਅਮਨ ਅਰੋੜਾ ਨਾ ਕਿਹੋ। ਸੋ ਇਸ ਕਰਕੇ ਮੇਰੀ ਬਾਜਵਾ ਸਾਹਿਬ ਨੂੰ ਬੇਨਤੀ ਹੈ ਕਿ ਜੋ ਤੁਹਾਡੇ ਕੋਲੋਂ ਜੋ ਤੁਹਾਡੇ ਕੋਲ ਤੁਸੀਂ ਜਾਣੇ ਚ ਕਹੀ ਹੈ, ਤੁਸੀਂ ਅਣਜਾਣੇ ਦੇ ਵਿੱਚ ਕਹੀ ਹੈ, ਮੈਨੂੰ ਨਹੀਂ ਪਤਾ। ਤੁਸੀਂ ਤੁਹਾਡੇ ਕੋਲ ਸਹੀ ਮਾਇਨੇ ਦੇ ਵਿੱਚ ਕੋਈ ਇਨਫੋਰਮੇਸ਼ਨ ਹੈ ਤਾਂ ਪੁਲਿਸ ਨੂੰ ਦਿਓ। ਜੇ ਨਹੀਂ ਕੋਈ ਇਨਫੋਰਮੇਸ਼ਨ ਹੈਗੀ ਤੇ ਲੋਕਾਂ ਨੂੰ ਗੁੰਮਰਾਹ ਕਿਉਂ ਕੀਤਾ ਪੰਜਾਬ ਦਿਆਂ ਨੂੰ? ਕਿਉਂ ਉਹਨਾਂ ਦੇ ਮਨਾਂ ਦੇ ਵਿੱਚ ਡਰ ਤੇ ਭੈ ਦਾ ਮਾਹੌਲ ਹੈ ਜਿਹੜਾ ਉਹ ਪੈਦਾ ਕਰਨ ਵਾਲੀ ਗੱਲ, ਉਹਦੇ ਬਾਰੇ ਤੁਸੀਂ ਮਾਫੀ ਮੰਗੋ, ਆਪਦੀ ਐਕਸਪਲੇਨੇਸ਼ਨ ਦਿਓ। ਜੇ ਕੋਈ ਭਰਮ ਭੁਲੇਖੇ ਕੱਢਣੇ ਨੇ, ਬਾਜਵਾ ਸਾਹਿਬ, ਜਦੋਂ ਮਰਜ਼ੀ, ਜਿੱਥੇ ਮਰਜ਼ੀ, ਜਿਹੋ ਜਿਹਾ ਮਰਜ਼ੀ ਪਲੇਟਫਾਰਮ ਹੈ ਜਿਹੜਾ ਉਹ ਚੁਣ ਲਿਓ। ਨਾ ਮੈਂ ਕਦੇ ਤੱਥਾਂ ਤੋਂ ਬਿਨਾਂ ਗੱਲ ਕੀਤੀ ਹੈ ਤੇ ਨਾ ਕਰਨੀ ਹੈ।